ਤੇ ਬਾਈ ਨੂੰ ਵੀ ਕਹੂੰਗਾ ਵੀ ਉੱਤੇ ਚੜ੍ਹ ਕੇ ਤੁਹਾਨੂੰ ਦਿਖਾਓ।
हाँ हाँ बिल्कुल बिल्कुल बिल्कुल, ऊपर आ जाओ, कोई दिक्कत को नहीं, ऊपर आओ। वो है जी नारदानो।
ਕਬੂਤਰ ਵੀ ਆ ਵਿੱਚ ਇਹਦੇ।
हाँ वो नारदानो पुरानो,
ਅੰਦਰ ਚੰਗੀ ਤਰ੍ਹਾਂ ਦਿਖਾਓ ਕਬੂਤਰਾਂ ਦੀ ਆਵਾਜ਼ ਬੂਝ ਤੇ। ਠੀਕ ਹੈ।
वो नारदानो देखो जी, वो नारदानो भी मखे पानी बरसातों पानी के मां गिर देता।
ਹਾਂ, ਆ ਦੋ ਸੌ ਸਾਲ ਪੁਰਾਣੇ ਪਿੱਲਰ ਅੱਜ ਵੀ ਦੇਖੋ ਕਿੰਨੀ ਸੋਹਣੀ ਕਾਰੀਗਰੀ ਤੇ ਖੜੇ ਆ।
हाँ बिल्कुल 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 थाना।
ਤੇ ਅੱਜ ਇੱਕ ਚੀਜ਼ ਤੁਹਾਨੂੰ ਹੋਰ ਦੱਸ ਦਈਏ ਵੀ ਇੱਥੋਂ ਜਿਹੜਾ ਪੰਜਾਬ ਸੂਬਾ ਉਹ ਤਕਰੀਬਨ ਚਾਰ ਕਿਲੋਮੀਟਰ ਦੀ ਦੂਰੀ ਤੇ ਹੀ ਹੈ।
हाँ चार पाँच किलो
ਇਹ ਤਕਰੀਬਨ ਦੋ ਸੌ ਸਾਲ ਪੁਰਾਣੇ ਹੋਣਗੇ।
पुराना, हाँ दो सौ साल पुराना है वो लगभग।
ਆਹ ਦੇਖੋ ਜੀ, ਬਜ਼ੁਰਗਾਂ ਤੋਂ ਸੁਣਦੇ ਹੁੰਦੇ ਸੀ ਵੀ ਨਿਸ਼ਾਨ ਰਹਿ ਜਾਂਦਾ ਹੁੰਦਾ, ਪੱਥਰ ਤੇ ਵੀ ਨਿਸ਼ਾਨ ਪੈ ਜਾਂਦਾ।
हाँ
ਤਾਂ ਇਹ ਚੀਜ਼ਾਂ ਵੇਖੋ ਤੁਸੀਂ। ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ Mehakdi Saugaat ਦੇ ਵਿੱਚ। ਤੇ ਜਿਹੜਾ ਦ੍ਰਿਸ਼ ਤੁਸੀਂ ਮੇਰੇ ਪਿੱਛੇ ਵੇਖ ਰਹੇ ਹੋ, ਇਹ Rajasthan ਦੇ ਗੰਗਾਨਗਰ ਜ਼ਿਲ੍ਹੇ ਦੇ ਸਾਦੁਲ ਸ਼ਹਿਰ ਦਾ ਦ੍ਰਿਸ਼ ਆ, ਜੋ ਤਕਰੀਬਨ ਕਿ ਦੋ ਤੋਂ ਢਾਈ ਸੌ ਸਾਲ ਪੁਰਾਣਾ ਦ੍ਰਿਸ਼ ਹੈ। ਚਾਹੇ ਇਸ ਪਿੱਪਲ ਦੀ ਗੱਲ ਕਰੀਏ, ਚਾਹੇ ਪਿੱਪਲ ਤੋਂ ਪਰਲੇ ਪਾਸੇ ਇੱਕ ਖੂਹ ਆ ਉਸ ਦੀ ਗੱਲ ਕਰੀਏ, ਤੇ ਚਾਹੇ ਇਸ ਖੂਹ ਦੀ ਗੱਲ ਕਰੀਏ, ਇਹ ਜੋ ਤੁਸੀਂ ਇੱਟਾਂ ਦੇਖ ਰਹੇ ਹੋ, ਇਹ ਐਜ਼ it is ਤਕਰੀਬਨ ਦੋ ਸੌ ਦਸ ਸਾਲ ਪੁਰਾਣਾ ਖੂਹ ਆ ਜਿਹੜਾ ਉਹ ਸ਼ਹਿਰ ਵਾਲਿਆਂ ਦੇ ਦੁਆਰਾ ਦੱਸਿਆ ਜਾਂਦਾ। ਤੇ ਇਹ ਸ਼ਹਿਰ ਵੀ ਕਿਸੇ ਵੇਲੇ ਪਿੰਡ ਹੁੰਦਾ ਸੀ ਜਿਸ ਦਾ ਨਾਂ ਸੀ ਮਟਿੱਲੀ, ਤੇ ਬਾਅਦ ਚ ਇਸ ਨੂੰ ਮਹਾਰਾਜਾ ਗੰਗਾ ਸਿੰਘ ਜੀ ਦੇ ਲੜਕੇ ਦੇ ਨਾਂ ਤੇ ਸਾਦੁਲ ਸ਼ਹਿਰ ਨਾਂ ਤੋਂ ਇਸ ਨੂੰ ਵਸਾਇਆ ਗਿਆ। ਤੇ ਸਾਰੀ ਜਾਣਕਾਰੀ ਲੈਂਦੇ ਆ ਖੂਹ ਦੇ ਬਾਰੇ ਚ ਵੀ ਤੇ ਪਿੱਪਲ ਦੇ ਬਾਰੇ ਚ ਵੀ, ਤੇ ਜਿਹੜਾ ਪਰਲੇ ਪਾਸੇ ਖੂਹ ਆ ਉਸ ਦੀ ਵੀ ਜਾਣਕਾਰੀ ਲਵਾਂਗੇ। ਤੇ ਸਾਡੇ ਨਾਲ ਸ਼ਹਿਰ ਤੋਂ, ਇਸ ਇਲਾਕੇ ਤੋਂ ਸਾਡੇ ਬਾਈ ਜੀ ਸੁਰਿੰਦਰ ਡੇਲੂ ਜੀ ਸਾਡੇ ਨਾਲ ਮੌਜੂਦ ਆ, ਗੱਲਬਾਤ ਕਰਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਬਾਈ ਜੀ ਹੋਰਾਂ ਦਾ ਸਵਾਗਤ ਕਰਦੇ ਹਾਂ। ਸਰ, ਬਹੁਤ ਬਹੁਤ ਸਵਾਗਤ ਹੈ ਜੀ।
स्वागत जी।
ਸਰ, ਤੁਸੀਂ ਕਿੰਨੇ ਚਿਰ ਤੋਂ ਇੱਥੋਂ ਰਹਿ ਰਹੇ ਹੋ ਤੇ ਆਪਣੇ ਬਾਰੇ ਪਹਿਲਾਂ ਥੋੜ੍ਹਾ ਜਿਹਾ ਦੱਸੋ।
लगभग डेढ़ सौ साल से मैं अठे रहने लग गया, लगभग।
ਇੱਥੇ ਹੀ ਡੇਢ ਸੌ ਸਾਲ ਤੋਂ।
हाँ जी डेढ़ सौ साल से, डेढ़ सौ साल।
ਤੇ ਤੁਹਾਡੀ ਉਮਰ ਕਿੰਨੀ ਕੁ ਹੈ ਜੀ?
मेरी उम्र है जी ਬਵੰਜਾ साल।
ਬਵੰਜਾ ਸਾਲ। ਤੇ ਸਰ, ਜਿਹੜਾ ਆ ਖੂਹ ਆ ਜਿਹੜਾ ਆਪਣੇ ਪਿੱਛੇ ਆ, ਇਹ ਲੋਕਾਂ ਦਾ ਕਹਿਣਾ ਵੀ ਕਿਸੇ ਵੇਲੇ ਇੱਥੇ Train ਵੀ ਆਉਂਦੀ ਸੀ ਤੇ ਇਹ ਮਹਾਰਾਜਾ ਗੰਗਾ ਸਿੰਘ ਉਹਨਾਂ ਤੋਂ ਵੀ ਪਹਿਲਾਂ ਦਾ ਇਹ ਖੂਹ ਆ, ਜਦੋਂ ਦੇਸ਼ ਦੀ ਵੰਡ ਹੋਈ ਸੀ ਉਸ ਤੋਂ ਵੀ ਪਹਿਲਾਂ ਦਾ ਖੂਹ ਆ।
हाँ जी हाँ जी हाँ पुराना, बहुत पुराना। हाँ बहुत पुराना है जी लगभग।
ਤੇ ਇਹਦੇ ਬਾਰੇ ਥੋੜ੍ਹਾ ਜਿਹਾ ਸਾਡੇ ਦਰਸ਼ਕਾਂ ਨੂੰ ਵਿਸਤਾਰ ਨਾਲ ਦੱਸੋ ਜੀ।
आज जी अठे वो कुओ एक वो पुराना कुओ है, दो कुआ पुराना लगभग दो सौ दस साल पहला का बनेड़ा है।
ਠੀਕ ਠੀਕ ਹੈ ਜੀ,
अठे मारे टाइम पहला भी अठे Train आती पानी लेने खातर, अठे कोई मीठो पानी को नहीं नजदीक।
ਠੀਕ ਹੈ,
तो अठे कुआ एक कुओ परली साइड में यानी कि सारना बास बोला एक बी बास में भी पुरानो कुओ है, या तो बी में पानी हो तो या इंगा में पानी, इंगो पानी बहुत मीठो।
ਹੂੰ, ਠੀਕ ਹੈ, ਠੀਕ। ਇਸ ਖੂਹ ਦਾ ਪਾਣੀ ਆਪਾਂ ਨਾਲ ਨਾਲ ਨਾ ਤੁਹਾਨੂੰ ਗੇੜਾ ਵੀ ਕਢਾਉਂਦੇ ਆ ਤੇ ਬਾਈ ਜੀ ਤੋਂ ਜਾਣਕਾਰੀ ਵੀ ਲਊਂਗਾ।
हाँ एक कुआ वो।
ਤੇ ਮੈਂ ਕੈਮਰੇ ਵਾਲੇ ਨੂੰ ਬਾਈ ਨੂੰ ਕਹੂੰਗਾ ਵੀ ਆ ਕੂਏ ਦੇ ਚਾਰਾਂ ਪਾਸੋਂ ਦੀ ਤੁਹਾਨੂੰ ਦਿਖਾਣ, ਤਾਂ ਕਿ ਤੁਹਾਨੂੰ ਤਕਰੀਬਨ ਡੇਢ ਸੌ ਤੋਂ ਦੋ ਸੌ ਸਾਲ ਪੁਰਾਣੀ ਜਿਹੜੀ ਝਲਕ ਆ ਉਹ ਤੁਹਾਨੂੰ ਦੇਖਣ ਨੂੰ ਮਿਲੂਗੀ। ਇਹਦੇ ਚਾਰ ਚੁਫੇਰੇ ਘੁਮਾਓ। ਅੱਛਾ, ਫਿਰ ਬਾਈ ਜੀ
तो अठे Train आती पानी लेने खातर, पानी पीने खातर और कोई नजदीक हो को नहीं, अठा आती इंगो पानी लेके जाती।
ਹੂੰ। ਇਸੇ ਖੂਹ ਦਾ।
हाँ, एक होगा
ਇਹ ਪਾਣੀ ਫਿਰ ਜਾਂਦਾ ਕਿੱਥੇ ਸੀ?
ये जी से गाँव में जाऊँ तो हाँ Train
Train ਦੇ ਦੁਆਰਾ। ਯਾਨੀ ਆ ਆਸੇ-ਪਾਸੇ ਅੱਜ ਤੱਕ ਘਰ ਬਣ ਗਏ ਆ ਭਾਵੇਂ, ਪਰ ਪਹਿਲਾਂ ਕੁਛ ਨਹੀਂ ਸੀ।
ना की को नहीं अठे कोई नहीं कि कोई चीज को नहीं। अठे बस ये पिपला अरे दो कुआ, अठे कोई मकान को नहीं हो, कोई रिहाइश को नहीं, कुछ भी को नहीं हो।
ਹੂੰ, ਠੀਕ ਹੈ।
और रिहाइश मकान तो लगभग अब पैंतीस साल लमसम होया है।
ਇੱਥੇ ਰਿਹਾਇਸ਼ ਹੋਏ ਨੂੰ।
हाँ, रिहाइश होए ने खाली, बिल्कुल जगह खाली।
ਉਸ ਤੋਂ ਪਹਿਲਾਂ ਖਾਲੀ ਸੀ ਸਾਰਾ।
अठे और जो पार्क बनेड़ा साइड का वहाँ।
ਹੂੰ, ਉਧਰ।
हाँ, ये बाइक अठे ही जगह मतलब जोड़ो तो बहुत बड़ो, बरसात को पानी इकट्ठो हो जाए तो पीण खातर है।
ਠੀਕ ਹੈ। ਹੂੰ, ਠੀਕ ਹੈ।
तो ये कुएं का मां नारदानो है नीचे एक, वो नारदानो खोल देता, वो पानी ई कुएं में आ जाता, बरसात को सारो ही सारो पानी इंग में आ जाता।
ਹੂੰ। ਸਾਰਾ ਪਾਣੀ। ਇਹ ਤਕਰੀਬਨ ਡੇਢ ਸੌ ਫੁੱਟ ਡੂੰਘਾ ਖੂਹ ਹੈ।
हाँ, लगभग डेढ़ सौ फुट वो।
ਤੇ ਇੱਕ ਚੀਜ਼ ਡੇਲੂ ਸਾਹਿਬ ਤੁਹਾਡੇ ਤੋਂ ਹੋਰ ਪੁੱਛਣੀ ਆ, ਆਹ ਜਿਹੜੀ ਕਾਰੀਗਰੀ ਆ ਇੱਟਾਂ ਦੀ, ਇਹ ਕੀ ਉਸੇ ਸਮੇਂ ਦੀ ਹੈ ਜਾਂ ਬਾਅਦ ਚ ਇਹ 'ਚ ਕੋਈ ਥੋੜਾ ਘਣਾ ਫੇਰ ਚੇਂਜ ਕਰੇ
हाँ, नहीं नहीं नहीं, आ चीज तो अड़ता ही तो बनेड़ो है पुरानो।
ਆ ਇਸ ਚੀਜ਼ ਇੱਥੋਂ ਤੱਕ?
हाँ, अड़ता ही पुरानो बनेड़ो है।
ਠੀਕ ਹੈ।
ये ऊपर ए ईंटें की ये बाद में लगेड़ी है, वो पुरानो है, वो सारो जको बनेड़ो सब पुरानो है।
ਹਾਂ, ਯਾਨੀ ਕਿ ਆਹ ਚੀਜ਼ ਤਾਂ ਦੁਬਾਰਾ ਬਣੀ ਹੈ, ਆਹ ਪੁਰਾਣੀ ਹੈ ਤਕਰੀਬਨ ਦੋ ਸੌ ਸਾਲ ਪੁਰਾਣੀ, ਤੇ ਆਹ ਜਿਹੜੀ ਆਹ ਕਾਰੀਗਰੀ ਹੈ ਇਹ ਵੀ ਦੋ ਸੌ ਸਾਲ ਪੁਰਾਣੀ ਹੈ।
आ दोबारा आ पुरानी है, आई दो सौ साल पुरानी है।
ਯਾਨੀ ਅੱਜ ਵੀ ਦੇਖੋ ਤੁਸੀਂ ਸਫਾਈ ਦੇਖੋ ਉਹਨਾਂ ਸਮਿਆਂ ਦੀ, ਉਧਰਲੇ ਪਿੱਲਰ ਨੂੰ ਵੀ ਦੇਖੋ, ਮੈਂ ਬਾਈ ਨੂੰ ਕਹੂੰਗਾ ਉਹ ਪਿੱਲਰ ਦਿਖਾਉਣ। ਤੇ ਆ ਉੱਤੇ ਡੇਲੂ ਸਾਹਿਬ ਇਹਦਾ ਕੀ ਕਾਰਨ ਸੀ?
इंगा ऊपर जी भुनी लगेड़ी एक लकड़ की, लकड़ की भुनी लगेड़ी और एक चमड़ा हो तो बारो बारो बोलता भी ना, पानी काटने खातर बिंग हो तो चालीस किलो पानी आओ तो एक में।
ਉੱਤੋਂ ਦਾ ਸੀਨ ਦਿਖਾਓ। ਠੀਕ ਹੈ। ਹੂੰ, ਹਾਂ ਠੀਕ ਹੈ, ਉਹ ਪਾਣੀ ਕੱਢਣ ਵਾਸਤੇ ਇੱਕ ਗੇੜੇ 'ਚ ਚਾਲੀ ਕਿਲੋ।
हाँ, तो बिन पर भुनी लगेड़ी भी हूँ खींचता, खींच के पल्ली साइड में थान दिखाऊं।
ਠੀਕ ਹੈ।
अठे खड़ता जी दो आदमी ई जगह, अठे दो आदमी खड़ता, वो जिया भी बारो आऊं तो तो बे ढोलता पानी अठे।
ਅੱਛਾ। ਹੂੰ
ये जगह जी अठे बनेड़ी, अब तो मक्का बन गई जगह, अठे खेल बनेड़ी मोटी भी खेल में पानी इकट्ठो हो जातो।
ਹੂੰ। ਇਕੱਠਾ ਹੋ ਜਾਂਦਾ।
हाँ, पशुआ खातर है, जिया कोई ले जाऊं तो गांव को भी खातर है, अठे पानी इकट्ठो कर लेता बे अठू फिर टुंटियां लगड़ी होती, पुरानी टुंटियां जी लगड़ी अठे।
ਠੀਕ ਹੈ। ਹੂੰ, ਠੀਕ ਹੈ। ਠੀਕ ਹੈ।
अब तो यहाँ का स्कूल बना दियो, अच्छा जगह भर्ती बहुत ज़्यादा होगी। थाना नारदानो दिखाऊं अंदर को, अंदर आओ थे हटाओ।
ਹੂੰ। ਤੇ ਬਾਈ ਨੂੰ ਵੀ ਕਹੂੰਗਾ ਵੀ ਉੱਤੇ ਚੜ੍ਹ ਕੇ ਤੁਹਾਨੂੰ ਦਿਖਾਓ।
हाँ हाँ बिल्कुल बिल्कुल बिल्कुल, ऊपर आ जाओ, कोई दिक्कत को नहीं, ऊपर आओ। वो है जी नारदानो।
ਕਬੂਤਰ ਵੀ ਆ ਵਿੱਚ ਇਹਦੇ।
हाँ, वो नारदानो पुरानो,
ਅੰਦਰ ਚੰਗੀ ਤਰ੍ਹਾਂ ਦਿਖਾਓ ਕਬੂਤਰਾਂ ਦੀ ਆਵਾਜ਼ ਬੂਝ ਤੇ। ਠੀਕ ਹੈ।
वो नारदानो देखो जी, वो नारदानो भी मगर पानी बरसातों पानी में गिर देता।
ਹਾਂ, ਉਹ ਜਿਹਦੇ ਵਿੱਚ ਕਬੂਤਰ ਵੜਿਆ।
हाँ, वो कबूतर बढ़िया देखो, अब इतनी भर्ती होगी, लगभग भर्ती होगी पंद्रह फुट।
ਠੀਕ ਹੈ। ਤੇ ਇਹ ਤਕਰੀਬਨ ਡੇਢ ਸੌ ਫੁੱਟ ਡੂੰਘਾ।
हाँ, पुरानो जी डेढ़ सौ फुट डूंगो लगभग।
ਠੀਕ ਹੈ। ਤੇ ਆ ਕਾਰੀਗਰੀ ਵਿਖਾਓ ਵੀ ਇੱਟਾਂ ਦੀ ਇੱਧਰ।
ਆਹ ਦੇਖੋ। ਤੇ ਡੇਹਲੋਂ ਸਾਹਿਬ, ਇੱਕ ਚੀਜ਼ ਹੋਰ ਪੁੱਛਦੇ ਆ, ਜਿਵੇਂ ਜਿਵੇਂ ਲੋਕ ਐਡਵਾਂਸ ਹੋਏ, ਤੁਹਾਨੂੰ ਨਹੀਂ ਲੱਗਦਾ ਵੀ ਆ ਦੋ ਸੌ ਸਾਲ ਪੁਰਾਣੇ ਪਿੱਲਰ ਅੱਜ ਵੀ ਦੇਖੋ ਕਿੰਨੀ ਸੋਹਣੀ ਕਾਰੀਗਰੀ ਤੇ ਖੜੇ ਆ, ਤੇ ਅੱਜ ਇਹ ਜੀ ਚੀਜ਼ ਮੈਨੂੰ ਲੱਗਦਾ ਆਉਣੀ ਬੰਦ ਹੋ ਗਈ।
हाँ जी, हाँ बिल्कुल बिल्कुल बिल्कुल, हाँ बंद होगी। अब भट्ठा हूँ तो जी एक एक अठे देखो ये जगह बनेड़ा खांचा इन्हें देखो ये हाँ जी, इनमें लकड़ का पिल लकड़ी रोप के नहीं आ बिंगो पर एक भुनी और बांधेड़ी बीओ पानी भुनियो पानी आम तो दो जना अठे खड़े रहता बेंग मा घेर देता वो पानी खेली के मा आ जाता।
ਹੂੰ। ਇਹ ਦਿਖਾਓ ਵੀ। ਹੂੰ। ਠੀਕ ਹੈ। ਹੂੰ। ਤੇ ਰੇਲ ਗੱਡੀ ਤਕਰੀਬਨ ਇੱਥੇ ਤੱਕ ਆਉਂਦੀ ਸੀ।
रेलगड्डी अठे अठे तक आती जी, अठे रेलगड्डी लाइन ही अठे बिल्कुल स्पेशल लाइन ही जी बिंगी बनेड़ी, छोटी लाइन होती पहला बिंग टाइम।
ਠੀਕ ਹੈ। ਤੇ ਠੀਕ ਹੈ। ਤੇ ਇਹ ਇੱਟਾਂ ਵਗੈਰਾ ਉਸੇ ਸਮੇਂ ਦੀਆਂ ਹੀ ਆ, ਬਰੀਕ ਟਾਇਲ ਆ ਬਿਲਕੁਲ।
हाँ बिंग टाइम की सब कुछ।
ਤੁਸੀਂ ਵੇਖੋ ਵੀਡੀਓ 'ਚ ਤੁਹਾਨੂੰ ਪਤਾ ਚੱਲੂਗਾ।
हाँ जी
ਆ ਦੇਖੋ। ਤੇ ਪਰਲੇ ਖੂਹ ਵਾਲੇ ਪਾਸੇ ਵੀ ਚੱਲਦੇ ਹਾਂ ਆਪਾਂ।
हाँ जी, परला कुओ आओ जी, परला कुओ और दिखाऊं थाने।
ਤੇ ਇੱਕ ਚੀਜ਼ ਤੁਹਾਨੂੰ ਹੋਰ ਦੱਸ ਦਈਏ ਵੀ ਇੱਥੋਂ ਜਿਹੜਾ ਪੰਜਾਬ ਸੂਬਾ ਉਹ ਤਕਰੀਬਨ ਚਾਰ ਕਿਲੋਮੀਟਰ ਦੀ ਦੂਰੀ ਤੇ ਹੀ ਹੈ।
हाँ चार पाँच किलोमीटर है जी पंजाब।
ਤੇ ਮਹਾਰਾਜਾ ਗੰਗਾ ਸਿੰਘ ਸੀ ਜਿਹੜੇ, ਉਹੀ ਗੰਗ ਨਹਿਰ ਹੈ ਜਿਹੜੀ ਗੰਗਾਨਗਰ, ਜਿਸ ਨੂੰ ਕਿ ਅੰਨ ਦਾ ਕਟੋਰਾ ਕਿਹਾ ਜਾਂਦਾ, ਉੱਥੇ ਪਾਣੀ ਲਿਆਉਣ ਦੇ ਵਿੱਚ ਮਹਾਰਾਜਾ ਗੰਗਾ ਸਿੰਘ ਜੀ ਦਾ ਹੀ ਸਹਿਯੋਗ ਸੀ
हाँ बांगो बांगो बिल्कुल बांगो पानी लिया Rajasthan कनाल नहर।
ਤੇ ਉਹਨਾਂ ਦੇ ਕਰਕੇ ਹੀ ਇਹ ਇਲਾਕਾ ਜਿਹੜਾ ਆਬਾਦ ਹੋਇਆ ਸੀ।
वो पिंपल है जी, वो पिंपल है बीन टाइम को।
ਇਹ ਪੀਪਲ ਵੀ ਤਕਰੀਬਨ ਸੌ ਤੋਂ ਡੇਢ ਸੌ ਸਾਲ ਪੁਰਾਣਾ ਦੱਸਿਆ ਜਾਂਦਾ।
हाँ डेढ़ सौ साल पुरानो है लगभग, कम से कम डेढ़ सौ साल पुरानो है पीपल।
ਤੇ ਪੈਡਾ ਵੇਖੋ ਇਹਦਾ ਕਿੰਨਾ ਕੁ ਜ਼ਿਆਦੇ ਆ, ਦੇਖੋ ਤੁਸੀਂ ਵੇਖੋ। ਤੇ ਇਸ ਖੂਹ ਦਾ ਵੀ ਇਤਿਹਾਸ ਜਾਣਦੇ ਹਾਂ ਆਪਾਂ ਬਾਈ ਜੀ ਹਰਾਂ ਤੋਂ।
वो कुओ तो जी पशुआन प्यान खातर ज्यादा। आ देखो आ खेली बनेड़ी,
ਹੂੰ। ਇਹ ਵੀ ਉਸੇ ਸਮੇਂ ਦੀ ਹੈ।
हाँ भी टाइम की बनेड़ी खेलिया।
ਤੇ ਦੋਨਾਂ ਚੋਂ ਜੇ ਗੱਲ ਕਰੀਏ ਉਹ ਕੂਆ ਜ਼ਿਆਦਾ ਪੁਰਾਣਾ।
हाँ ये नहीं लमसम वो कोई दस साल बाद में बन गयो, वो दस साल पहला बनेड़ो है।
ਅੱਛਾ, ਤਕਰੀਬਨ ਦੋਨੇ ਦੋ ਦੋ ਸੌ ਸਾਲ ਪੁਰਾਣੇ ਆ।
हाँ पुराना है ये।
ਠੀਕ ਆ।
और अब देखो
ਆ ਜਾਓ ਵੀ, ਨੇੜੇ ਆਓ, ਦਿਖਾਓ।
जी अठों पानी निकल तो ये रस्सा का निशान है जी, ये देखो पानी निकालने खातर ये रस्सा का निशान है
ਹੂੰ। ਆਹ ਦੇਖੋ ਜੀ, ਇਹ ਤਕਰੀਬਨ ਦੋ ਸੌ ਸਾਲ ਪੁਰਾਣੇ ਹੋਣਗੇ।
पुराना। हाँ दो सौ साल पुराना है वो लगभग।
ਆਹ ਦੇਖੋ ਜੀ, ਬਜ਼ੁਰਗਾਂ ਤੋਂ ਸੁਣਦੇ ਹੁੰਦੇ ਸੀ ਵੀ ਨਿਸ਼ਾਨ ਰਹਿ ਜਾਂਦਾ ਹੁੰਦਾ, ਪੱਥਰ ਤੇ ਵੀ ਨਿਸ਼ਾਨ ਪੈ ਜਾਂਦਾ।
हाँ
ਤਾਂ ਇਹ ਚੀਜ਼ਾਂ ਵੇਖੋ ਤੁਸੀਂ, ਇਹ ਪਸ਼ੂਆਂ ਨੂੰ ਪਿਆਉਣ ਵਾਸਤੇ ਹੁੰਦਾ ਸੀ।
ये ज़्यादा पशुआ में थोड़ा सा खारो पानी हो, बिंगो पानी मीठो, इनको थोड़ा खारो पानी तो ज़्यादा इन्हें पशुआ खातर यूज करता प्यान खातर।
ਹੂੰ। ਠੀਕ ਆ।
अठों अठा लागेड़ी जी भूनी अठों दो आ दीवार तो बाद की बनेड़ी है, बंद करी कुएं ने, ज़्यादा दीवार बाद में बनी है।
ਹੂੰ। ਠੀਕ ਹੈ। ਇਹ ਬੰਦ ਕਰੇ ਨੂੰ ਕਿੰਨਾ ਕੁ ਟਾਈਮ ਹੋ ਗਿਆ?
इन्हें बंद करे हो गया जी लगभग मैं क्या पचास साल के करीबन हो गया।
ਦੋਨਾਂ ਨੂੰ ਇਕੱਠੇ ਜੇ ਬੰਦ ਹੋਏ ਸੀ।
हाँ। हाँ, इकट्ठा बंद है।
ਆਜ਼ਾਦੀ ਤੋਂ ਬਾਅਦ ਵੀ ਕੂਏ ਚੱਲਦੇ ਰਹੇ ਆ ਮਤਲਬ।
हाँ, चलता रहा, चलता रहा, पचास साल है, पैंतालीस पचास साल है लगभग हो गया जी।
ਠੀਕ ਠੀਕ ਹੈ। ਤੇ ਇਹਦਾ ਜ਼ਿਆਦਾ ਵਰਤੋਂ ਪਸ਼ੂਆਂ ਨੂੰ ਪਾਣੀ ਪਿਆਉਣ ਵਾਸਤੇ ਹੁੰਦੀ ਸੀ।
आएंगे ज़्यादा पर तो जी पशुआ पानी पीने खातर। अब जी आ जगह है देखो जी, आ खेड़ी हठ है, वो निशान देखो,
ਹੂੰ ਹੂੰ ਠੀਕ ਆ।
वो खेड़ी को निशान है।
ਠੀਕ ਆ।
बठू पानी तो इंग मा ये अठे खेड़ी और बनेड़ी जी मोटी बहुत डबल खेड़ी, इंग बींगो पानी ये खेड़िया में खड़ी मा तो इंग पानी साफ हो गए, इंग इन्ने निकल जान तो अठे खेड़ी जी इंग खेड़ी में जमा हो जान तो पशुओं को पानी पीने खातर।
ਠੀਕ ਆ। ਹੂੰ ਹੂੰ ਠੀਕ ਠੀਕ ਆ। ਤੇ ਇਹਨਾਂ ਨੂੰ ਫਿਰ ਬੰਦ, ਮਤਲਬ ਕਿ ਦੋਨੇ ਕੂਏ ਨਾਲ ਨਾਲ ਸੀ ਤੇ ਇੱਕ ਦਾ ਖਾਰਾ ਤੇ ਇੱਕ ਦਾ ਮਿੱਠਾ। ਇਸ ਦੇ ਹੱਥ ਦੇਖੋ ਕਿੰਨੀ ਨੇੜੇ ਨੇੜੇ ਆ, ਫਿਰ ਵੀ ਇਸ ਦਾ ਖਾਰਾ ਸੀ ਤੇ ਉਹ ਕੂਏ ਦਾ ਪਾਣੀ ਮਿੱਠਾ ਸੀ।
वो जगह वो फर्क हो जाए। हाँ बिल्कुल मिठो और जगह वो फर्क है। यह जकी दीवार है आ लगभग दो सौ साल ही पुरानी है, दो सौ सवा दो सौ साल, दो सौ दस साल लगभग हो गया इन्हें आ दीवार ने।
ਆਹ ਦੀਵਾਰ ਨੂੰ ਵੀ। ਠੀਕ ਹੈ।
आ बीइंग टाइम की दीवार बनी है, जब कुआ बने नहीं जब आ दीवार बनी है।
ਹੂੰ
ये ईंटा देखो बीइंग टाइम की ईंट है, बीइंग टाइम को ही है वो।
ਹੂੰ ਇਹ ਅਠਾਰਾਂ ਸੌ ਕੁਛ ਈਸਵੀ ਦੀਆਂ ਕੰਧਾਂ ਖੜੀਆਂ ਅੱਜ ਵੀ।
हाँ जी हाँ जी हाँ जी हाँ जी।
ਤੇ ਫਿਰ ਇਹ ਸਕੂਲ ਬਣੇ ਨੂੰ ਕਿੰਨਾ ਟਾਈਮ ਹੋਇਆ?
स्कूल बने हो गया जी बारह तेरह साल।
ਇਹ ਸਰਕਾਰੀ ਥਾਂ ਸੀ, ਫਿਰ ਬਾਅਦ ਚ ਇਹਨੂੰ ਸਰਕਾਰੀ ਦੇ ਵਿੱਚ ਲੈ ਲਿਆ ਸੀ।
हाँ सरकारी, बाद में सरकारी मिली है।
ਠੀਕ ਹੈ। ਤੇ ਇਹ ਜਗ੍ਹਾ ਵੀ ਸਪੈਸ਼ਲ ਸ਼ਹਿਰ ਦੇ ਵਿੱਚ, ਜੇ ਤੁਸੀਂ ਕਦੇ ਗੇੜਾ ਲੱਗੇ ਤੇ ਇੱਥੇ ਇਹ ਚੀਜ਼ਾਂ ਤੁਸੀਂ ਵੇਖਣੀਆਂ ਚਾਹੋ ਤਾਂ ਕੂਏ ਵਾਲਾ ਸਕੂਲ ਵੀ ਇਹਨੂੰ ਕਹਿੰਦੇ ਆ, ਪੁਰਾਣੇ ਪੁਰਾਣੇ ਕੂਏ ਵਾਲਾ ਸਕੂਲ ਇਹ ਵੱਜਦਾ
हाँ कुआ स्कूल, पुराना कुआ, पुराना कुआ नाम आज नाम मशहूर पुराना कुआ जगह है जी आप।
ਪੁਰਾਣੇ ਕੂਏ ਦੇ ਨਾਂ ਤੋਂ।
हाँ जी
ਠੀਕ ਹੈ। ਤੇ ਇਹ ਬਸ ਹੁਣ ਨਿਸ਼ਾਨੀ ਦੇ ਤੌਰ ਤੇ ਰੱਖਿਆ ਹੋਇਆ ਵੀ ਇਤਿਹਾਸਿਕ ਚੀਜ਼ਾਂ ਪੁਰਾਣੇ।
निशानी तौर पर पड़ी है जी। हाँ ऐसा
ਤੇ ਦੋਸਤੋ, ਇਹ ਸੀ Rajasthan ਸੂਬੇ ਦੇ ਦੋ ਇਤਿਹਾਸਿਕ ਖੂਹ ਤੇ ਜਿਹੜਾ ਦ੍ਰਿਸ਼ ਆ ਤਕਰੀਬਨ ਦੋ ਸੌ ਸਾਲ ਤੋਂ ਪੁਰਾਣਾ, ਅਠਾਰਾਂ ਸੌ ਕੁਛ ਈਸਵੀ ਦਾ ਆਪਾਂ ਇਹਨੂੰ ਕਹਿ ਸਕਦੇ ਹਾਂ। ਤੇ ਬਹੁਤ ਵਧੀਆ ਜਾਣਕਾਰੀ ਸਾਨੂੰ ਬਾਈ ਜੀ ਹੋਰਾਂ ਨੇ ਦਿੱਤੀ, ਸਾਡੇ ਵੱਡੇ ਬਾਈ ਜੀ ਸੁਰਿੰਦਰ ਡੇਲੂ ਜੀ। ਤੇ ਉਮੀਦ ਕਰਦੇ ਹਾਂ ਵੀਡੀਓ ਨੂੰ ਤੁਸੀਂ ਪਸੰਦ ਕਰੋਗੇ ਤੇ ਕਿਤੇ ਨਾ ਕਿਤੇ ਇਹ ਆਪਾਂ ਨੂੰ ਦੱਸਦਾ ਵੀ ਆ ਵੀ ਜਿਹੜੇ ਸਾਡੇ ਪੁਰਾਣੇ ਬਜ਼ੁਰਗ ਸੀ, ਜਿਹੜੇ ਇੱਥੇ Rajasthan 'ਚ ਰਹਿੰਦੇ ਸੀ ਬਜ਼ੁਰਗ, ਵੀ ਉਹਨਾਂ ਨੇ ਪਾਣੀ ਵਾਸਤੇ ਕਿੰਨੀਆਂ ਕੁ ਮੁਸ਼ੱਕਤਾਂ ਕੀਤੀਆਂ ਤੇ ਕਿੰਨੀਆਂ ਕੁ ਉਹਨਾਂ ਨੂੰ, ਕਿਉਂਕਿ Rajasthan ਦੇ ਵਿੱਚ ਜੇ ਕੋਈ ਆਪਾਂ ਪੁੱਛੀਏ ਸਭ ਤੋਂ ਮਹਿੰਗੀ ਚੀਜ਼ ਹੈ ਤਾਂ ਉਹ ਪਾਣੀ ਦਾ ਹੀ ਮੁੱਲ ਹੈ, ਕਿਉਂਕਿ ਇਹ ਲੋਕ ਜਾਣਦੇ ਆ ਵੀ ਪਾਣੀ ਦਾ ਮੁੱਲ ਕੀ ਹੈ।
बहुत मुश्किल जी पानी हो ही कौन पीने पानी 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 बिल्कुल।
ਤੇ ਪੰਜਾਬ ਵਾਲੇ ਬਜ਼ੁਰਗ ਵੀ Rajasthan ਦੇ ਲੋਕਾਂ ਦੀ ਇਸੇ ਗੱਲੋਂ ਤਾਰੀਫ ਕਰਦੇ ਆ ਵੀ Rajasthan ਦੇ ਲੋਕ ਆ ਜਿਹੜੇ ਉਹ ਕਾਫੀ ਸਬਰ ਤੇ ਸੰਤੋਖ ਵਾਲੇ ਆ, ਕਿਉਂਕਿ ਉਹ ਮੁੱਲ ਜਾਣਦੇ ਆ ਪਾਣੀ ਦਾ। ਤੇ ਉਮੀਦ ਕਰਦੇ ਆ ਵੀਡੀਓ ਨੂੰ ਤੁਸੀਂ ਪਸੰਦ ਕਰੋਗੇ ਤੇ ਵੀਡੀਓ ਚੰਗੀ ਲੱਗੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਬਹੁਤ ਬਹੁਤ ਧੰਨਵਾਦ। ਜਿਉਂਦੇ ਵਸਦੇ ਰਹੋ, ਦਾਤਾ ਜੀ ਸਭ ਨੂੰ ਖੁਸ਼ ਰੱਖਣ।